ਦੋਸਤੋ, ਜਿਹੜੀ ਤੁਸੀਂ ਇਹ ਗੱਡੀ ਟੰਗੀ ਦੇਖ ਰਹੇ ਹੋ, ਇਹ ਤੁਹਾਡੇ ਵਾਸਤੇ ਚੇਤਾਵਨੀ ਹੋ ਸਕਦੀ ਹੈ, ਤੁਹਾਡੇ ਪਰਿਵਾਰ ਬਚ ਸਕਦੇ ਨੇ। ਇਸ ਗੱਡੀ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਓ ਵੀ ਇਸ ਗੱਡੀ ਦੇ ਵਿੱਚ ਜਿਹੜੇ ਬੈਠੇ ਸੀ ਉਹਨਾਂ ਦਾ ਕੀ ਹਾਲ ਹੋਇਆ ਹੋਣਾ। ਰੋਡ ਦੇ ਉੱਤੇ ਇਹ ਗੱਡੀ ਜਿਹੜੀ ਟੰਗੀ ਗਈ ਹੈ ਤਾਂ ਕਿ ਤੁਸੀਂ ਜਿਹੜਾ ਸਪੀਡ ਲਿਮਟ ਦੇ ਉੱਤੇ ਚੱਲ ਸਕੋ। ਤੁਹਾਨੂੰ ਇੱਕ ਚੇਤਾਵਨੀ ਦਿੱਤੀ ਗਈ ਆ, ਬਹੁਤ ਹੀ ਜ਼ਿਆਦਾ ਸਖਤ ਚੇਤਾਵਨੀ ਹੈ। ਇਹਦੇ ਟਾਇਰ ਮੱਚ ਗਏ, ਸਾਰਾ ਰੰਗ ਉਤਰ ਗਿਆ ਗੱਡੀ ਦਾ। ਅੰਦਰੋਂ ਦੇਖੋ ਦੋਸਤੋ ਕੀ ਹਾਲ ਹੋ ਚੁੱਕਿਆ ਗੱਡੀ ਦਾ, ਕੋਈ ਸੀਟ ਜਿਹੜੀ ਬੈਠਣ ਲਈ ਨਹੀਂ ਬਚੀ, ਸਾਰਾ ਕੁਝ ਮੱਚ ਗਿਆ ਇਸ ਗੱਡੀ ਦਾ। ਐਸਯੂਵੀ ਗੱਡੀ ਜਿਹੜੀ ਵੱਡੀ, ਮੈਨੂੰ ਲੱਗਦਾ ਇੰਡੈਵਰ ਗੱਡੀ ਹੋਣੀ ਇਹ। ਇੱਥੋਂ ਦੇ ਰੋਡ ਜਿਹੜੇ ਅਸਿਸਟੈਂਸ ਕਰਦੇ ਨੇ ਉਹਨਾਂ ਵੱਲੋਂ ਇਹ ਗੱਡੀ ਇਹ ਇੱਕ ਬੀਮ ਦੇ ਉੱਤੇ ਟੰਗੀ ਗਈ ਹੈ ਤਾਂ ਕਿ ਜਿਹੜਾ ਤੁਸੀਂ ਲੋਕ ਜਿਹੜੇ ਇੱਥੇ ਤੇਜ਼ ਗੱਡੀ ਚਲਾਉਂਦੇ ਨੇ, ਤੇਜ਼ ਵਾਹਨ ਚਲਾਉਂਦੇ ਨੇ, ਉਹਨਾਂ ਨੂੰ ਇੱਕ ਵੱਡੀ ਚੇਤਾਵਨੀ ਹੈ ਕਿ ਤੁਸੀਂ ਇੱਕ ਸਪੀਡ ਲਿਮਟ ਦੇ ਵਿੱਚ ਜਿਹੜੀ ਗੱਡੀ ਹੈ ਆਪਣੀ, ਉਹ ਕੋਈ ਵੀ ਵਹੀਕਲ ਹੈ, ਇੱਧਰੋਂ ਤੋਂ ਇੱਧਰ ਜਾਣਾ ਜਾਂ ਕਿਸੇ ਵੀ ਪਾਸੇ ਤੁਸੀਂ ਰੋਡ ਤੇ ਕਿਤੇ ਹੋਰ ਵੀ ਚੱਲਣਾ ਤਾਂ ਮਤਲਬ ਕਿ ਤੁਸੀਂ ਇੱਕ ਸਪੀਡ ਲਿਮਟ ਦੇ ਵਿੱਚ ਜਿਹੜੀ ਆਪਣੀ ਕੰਟਰੋਲ ਗੱਡੀ ਚਲਾਉਣੀ ਹੈ। ਤੇ ਦੋਸਤੋ, ਤੁਸੀਂ ਦੇਖ ਲਓ ਕਿ ਇਸ ਗੱਡੀ ਦਾ ਕੋਈ ਵੀ ਪੁਰਜਾ ਇਹੋ ਜਿਹਾ ਨਹੀਂ ਬਚਿਆ ਜੋ ਮੱਚਿਆ ਨਾ ਹੋਵੇ। ਸਾਰੀ ਦੀ ਸਾਰੀ ਗੱਡੀ ਜਿਹੜੀ ਮੱਚ ਚੁੱਕੀ ਹੈ। ਇੱਕ ਰੋਡ ਐਕਸੀਡੈਂਟ ਦੇ ਵਿੱਚ ਜਿਹੜੀ ਇਹਨੂੰ ਅੱਗ ਲੱਗ ਚੁੱਕੀ ਸੀ ਤੇ ਇਹ ਹੁਣ ਇੱਥੇ ਇੱਕ ਤੁਹਾਡੇ ਸੇਫ ਡਰਾਈਵ ਦੇ ਨਾਲ, ਮਤਲਬ ਤੁਹਾਨੂੰ ਦੱਸਣ ਲਈ ਕਿ ਤੁਸੀਂ ਸੇਫ ਡਰਾਈਵ ਕਰਨੀ ਹੈ, ਇਸ ਲਈ ਇੱਥੇ ਇਹ ਜਿਹੜੀ ਗੱਡੀ ਆ ਉਹ ਟੰਗੀ ਗਈ ਆ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਆਪਾਂ ਤੁਹਾਨੂੰ ਅੰਦਰੋਂ ਵੀ ਇੱਕ ਵਾਰੀ ਗੱਡੀ ਦਿਖਾ ਦਿੰਨੇ ਆ ਕਿ ਗੱਡੀ ਜਿਹੜੀ ਕਿਵੇਂ ਮੱਚ ਚੁੱਕੀ ਹੈ, ਸੜ ਚੁੱਕੀ ਹੈ, ਜਿਹੜੀ ਰਾਖ ਬਣ ਚੁੱਕੀ ਹੈ ਗੱਡੀ ਦੀ ਸਾਰੀ ਦੀ। ਤੇ ਦੋਸਤੋ, ਤੁਸੀਂ ਜਦੋਂ ਆਪਣੇ ਪਰਿਵਾਰਾਂ ਨਾਲ ਜਾਂਦੇ ਹੋ ਜਾਂ ਇਕੱਲੇ ਜਾਂਦੇ ਹੋ ਤਾਂ ਇੱਕ ਸਪੀਡ ਲਿਮਟ ਦੇ ਉੱਤੇ ਚੱਲਿਆ ਕਰੋ, ਜਿਹੜੀ ਕਿ ਨਾਰਮਲ ਸਪੀਡ ਆਪਣੀ ਸੱਠ ਤੋਂ ਸੱਤਰ ਦੇ ਵਿੱਚ ਹੁੰਦੀ ਹੈ, ਅੱਸੀ ਤੋਂ ਜਿਹੜੀ ਥੱਲੇ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਅੱਸੀ ਦੇ ਉੱਤੇ ਜਾ ਕੇ ਟ੍ਰੈਫਿਕ ਵਾਲੇ ਵੀ ਚਲਾਨ ਕਰ ਦਿੰਦੇ ਆ। ਤੇ ਇੱਕ ਬੀਮ ਦੇ ਉੱਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਲੋਹੇ ਦੇ ਪੋਲ ਦੇ ਉੱਤੇ ਇਹ ਗੱਡੀ ਖੜਾਈ ਗਈ ਹੈ। ਇੱਕ ਤੁਹਾਨੂੰ ਇਹ ਇੱਥੋਂ ਦੀ ਲੰਘਣ ਵਾਲਿਆਂ ਲਈ ਇਹ ਹਾਈਵੇ ਦੇ ਉੱਤੇ ਬਹੁਤ ਹੀ ਵੱਡੀ ਇੱਕ ਲਾ ਲਓ ਤੁਸੀਂ ਜਿਵੇਂ ਫਲੈਕਸ ਲਾ ਦਿੰਨੇ ਆ ਆਪਾਂ ਕੋਈ ਵੀ ਨਿਸ਼ਾਨ ਚਿੰਨ੍ਹ, ਤਾਂ ਤੁਹਾਡੇ ਵਾਸਤੇ ਇਹ ਨਿਸ਼ਾਨ ਲੱਗਿਆ ਹੋਇਆ ਕਿ ਤੁਹਾਡੇ ਨਾਲ ਵੀ ਕੱਲ੍ਹ ਨੂੰ ਇਹ ਗੱਲਬਾਤ ਹੋ ਸਕਦੀ ਹੈ, ਬਣ ਸਕਦੀ ਹੈ। ਸੇਫ ਤੁਰੋ ਤੇ ਹੌਲੀ ਗੱਡੀ ਚਲਾਓ ਤਾਂ ਕਿ ਤੁਹਾ ਤੁਹਾਡੇ ਜਿਹੜੇ ਘਰ ਨੇ, ਪਰਿਵਾਰ ਨੇ, ਉਹ ਸੁਰੱਖਿਅਤ ਰਹਿਣ। ਤੁਹਾਡੇ ਜਿਹੜੇ ਬੱਚੇ ਨੇ ਉਹ ਤੁਸੀਂ ਜਦੋਂ ਵਿੱਚ ਇਹਦੇ ਵਿੱਚ ਬਹਿ ਕੇ ਜਾਂਦੇ ਹੋ ਗੱਡੀਆਂ ਦੇ ਵਿੱਚ ਤਾਂ ਉਹ ਜਿਹੜੀਆਂ ਸੇਫ ਰਹਿਣ। ਇਸ ਗੱਡੀ ਨੂੰ ਦੇਖ ਕੇ ਅਨੇਕਾਂ ਹੀ ਲੋਕ ਜਿਹੜੇ ਇੱਥੇ ਆ ਕੇ ਖੜਦੇ ਨੇ ਤੇ ਇਸ ਨੂੰ ਦੇਖ ਕੇ ਜਾਂਦੇ ਨੇ, ਪਰ ਜਦੋਂ ਕਿਸੇ ਨੂੰ ਕਾਹਲ ਹੁੰਦੀ ਹੈ ਤਾਂ ਉਹ ਇੱਕ ਇਸ ਨੂੰ ਦੇਖ ਕੇ ਇੱਕ ਵਾਰੀ ਆਪਦੀ ਗੱਡੀ ਸਲੋ ਜ਼ਰੂਰ ਕਰਦਾ ਹੈ ਤੇ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਜਾਂਦੀ ਹੈ ਕਿ ਇਹ ਗੱਡੀ ਜਿਹੜੀ ਟੰਗੀ ਗਈ ਹੈ ਇਹਦੀ ਕਿੰਨੀ ਸਪੀਡ ਹੋਣੀ ਤੇ ਇਹਨੂੰ ਅੱਗ ਲੱਗ ਚੁੱਕੀ ਸੀ। ਤੇ ਦੋਸਤੋ, ਆਪਾਂ ਵੀ ਜੇਕਰ ਹੁਣ ਅਸੀਂ ਵੀ ਇੱਥੋਂ ਲੰਘ ਰਹੇ ਸੀਗੇ ਸਾਡੇ ਵੀ ਇੱਕਦਮ ਇਹ ਗੱਡੀ ਜਿਹੜੀ ਧਿਆਨ ਦੇ ਵਿੱਚ ਖਿੱਚ ਬਣੀ, ਸਾਡੀ ਰੋਡ ਦਾ ਖਿੱਚ ਬਣੀ, ਸਾਡੀ ਜਿਹੜੀ ਜਰਨੀ ਸੀ ਉਹਦਾ ਖਿੱਚ ਬਣੀ ਕਿ ਅਸੀਂ ਇੱਥੇ ਆ ਕੇ ਸਾਨੂੰ ਖੜਨਾ ਮਨਜ਼ੂਰ ਹੋਇਆ, ਕਿਉਂਕਿ ਇਹ ਰੋਡ ਦੇ ਉੱਤੇ ਗੱਡੀ ਟੰਗੀ ਸਿਰਫ ਤੇ ਸਿਰਫ ਆਪਾਂ ਨੂੰ ਇਹੀ ਦੱਸਦੀ ਹੈ ਕਿ ਸੇਫ ਚੱਲੋ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਦੋਸਤੋ। ਤੁਹਾਡੇ ਲਈ ਵੀ ਇਹ ਗੱਲਾਂ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੋ ਸਕਦੀਆਂ, ਜਿਹੜੀਆਂ ਤੇਜ਼ ਰਫ਼ਤਾਰ ਵਾਲੀਆਂ, ਠੀਕ ਹੈ। ਤੇ ਤੁਸੀਂ ਸੇਫ ਜਾਣਾ ਤੇ ਇਹ ਗੱਡੀ ਆਪੇ ਤੁਹਾਨੂੰ ਖਿੱਚਦੀ ਆਪਦੇ ਵੱਲ, ਕਿਉਂਕਿ ਇਹਦੇ ਇਹਦੇ ਵਿੱਚ ਲਿਖਿਆ ਕੁਛ ਨਹੀਂ, ਇਹਦੇ ਉੱਪਰ ਲਿਖਿਆ ਕੁਛ ਨਹੀਂ, ਪਰ ਜਿਹੜੀ ਤੁਸੀਂ ਇਹਦੀ ਹਾਈਟ ਦੇਖ ਰਹੇ ਹੋ, ਲੰਮੀ ਖੜੀ ਕਰ ਦਿੱਤੀ ਹੈ ਗੱਡੀ ਤਾਂ ਕਿ ਜਿਹੜੀ ਅੱਖਾਂ ਦੀ ਨਿਗਾਹ ਸਿੱਧੀ ਇਹਦੇ ਉੱਤੇ ਵੱਜੇ ਤੇ ਜਿਹੜਾ ਕੰਟਰੋਲ ਹੈ ਗੱਡੀ ਦਾ ਤੁਹਾਡੇ ਤੋਂ ਆਟੋਮੈਟਿਕ ਹੋ ਜਾਵੇ ਜੇ ਤੁਸੀਂ ਓਵਰ ਸਪੀਡ ਜਾ ਰਹੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।